ਇੱਕ ਮੈਮ ਨਾ ਆਫ ਕੈਮਰਾ ਤੁਸੀਂ ਕਿੱਸਾ ਸਾਂਝਾ ਕਰ ਰਹੇ ਸੀ ਕਿ ਇੱਕ ਪਿੰਡ ਦੀ ਕੁੜੀ ਨਾ ਅਹ, ਲਹਿੰਗਾ ਪਾ ਕੇ ਆਣੀ ਚਾਹੀਦੀ ਤੇ ਹੁਣ ਸਾਰਿਆਂ ਨੂੰ ਲਹਿੰਗਾ ਪਵਾ ਰਹੀ ਹੈ।
ਪਰਮਿਸ਼ਨ।
ਬੜੇ ਮਜ਼ੇਦਾਰ ਕਿੱਸਾ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜ਼ਰੂਰ ਮੈਮ, ਇਹਨਾਂ ਦਾ ਗਰੇਵਾਲ ਸਾਹਿਬ ਦਾ ਕੋਈ ਫਰੈਂਡ ਆ, ਹੁਣ ਮੈਂ ਸਪੈਸੀਫਿਕਲੀ ਤਾਂ ਨਹੀਂ ਇਦਾਂ ਕਹਿ ਸਕੂੰਗੀ ਕੁਛ ਹਨਾ, ਪਰ ਮੈਂ ਤੁਹਾਨੂੰ ਦੱਸਦੀ ਆ। ਉਹਨਾਂ ਦੀ ਮੈਰਿਜ ਸੀਗੀ ਤੇ ਉਹਨਾਂ ਨੇ ਕਿਹਾ ਕਿ ਨਾ ਤੁਸੀਂ ਆਪਦੀ ਵਾਈਫ ਨੂੰ ਲਹਿੰਗਾ ਲੈ ਕੇ ਦਿਓ ਤਾਂ ਜੋ ਸਭ ਨੇ ਉੱਥੇ ਲਹਿੰਗੇ ਪਾਣੇ ਨੇ, ਉੱਥੇ ਬੜੀ ਦੇਸੀ ਲੱਗੂਗੀ, ਹੈ ਨਾ।
ਹੂੰ। ਅੱਛਾ।
ਤਾਂ ਥੋੜਾ ਜਿਹਾ ਉਹਨਾਂ ਨੂੰ ਪਿੰਚ ਕੀਤਾ ਕਿ ਮੇਰੀ ਵਾਈਫ ਇਦਾਂ ਤਾਂ ਨਹੀਂ, ਮਤਲਬ ਉਹਨਾਂ ਉਹਨਾਂ ਦੇ ਅੰਦਰ ਤਾਂ ਕਿਤੇ ਨਾ ਕਿਤੇ ਸੀ ਕਿ ਇਹਨੂੰ ਡਰੈਸਿੰਗ ਸੈਂਸ ਬਹੁਤ ਆ, ਇਹਨੂੰ ਸ਼ੌਂਕ ਵੀ ਆ। ਆਪਾਂ ਆਪਣੇ ਹਸਬੈਂਡ ਨਾਲ ਸ਼ੇਅਰ ਕਰਦੇ ਹਾਂ ਕਿ ਮੈਂ ਆਪਣੇ ਬੱਚੇ ਵੱਡੇ ਹੋ ਜਾਣਗੇ ਫਿਰ ਮੈਂ ਕੰਮ ਕਰਨਾ ਚਾਹੁੰਦੀ ਹਾਂ, ਹਨਾ।
ਹੂੰ।
ਤੇ ਉਹਨਾਂ ਨੇ ਮੈਨੂੰ ਆ ਕੇ ਕਿਹਾ ਕਿ ਤੁਸੀਂ ਵਿਆਹ ਤੇ ਨਹੀਂ ਜਾਣਾ। ਮੈਨੂੰ ਥੋੜਾ ਐਦਾਂ ਲੱਗੇ ਕਿ ਬਹੁਤ ਕਲੋਜ਼ ਫਰੈਂਡ ਆ, then why not, ਮੈਂ ਕਿਉਂ ਨਹੀਂ।
ਹੂੰ।
ਤੇ ਹੁਣ ਮੈਂ ਉਹ ਚੀਜ਼ ਮੈਂ ਹੁਣ ਸੋਚਦੀ ਹੁੰਨੀ ਆ ਵੀ ਜਿਹੜੀ ਉਹੀ ਦੇਸੀ ਗਰਲ ਜਿਹਨੂੰ ਕਿਹਾ ਸੀਗਾ ਕਿ, ਤੇ ਉਹ ਅੱਜ ਲੋਕਾਂ ਨੂੰ ਲਹਿੰਗੇ ਪਵਾਉਂਦੀ ਆ।
ਹੂੰ।
ਪਰ ਮੇਰੇ ਹਸਬੈਂਡ ਇਹ ਗੱਲ ਕਦੇ ਨਹੀਂ ਭੁੱਲਦੇ, ਉਹ ਹਮੇਸ਼ਾ ਮਤਲਬ ਪ੍ਰਾਊਡਲੀ ਕਹਿੰਦੇ ਆ ਇਹ ਚੀਜ਼ ਕਿ ਮਤਲਬ ਇਹ ਉਹੀ ਕੁੜੀ ਆ ਜਿਹਨੂੰ ਕਦੇ ਕਿਹਾ ਗਿਆ ਸੀਗਾ ਕਿ ਤਾਂ ਮਤਲਬ ਦੇਸੀ ਲੱਗੇਗੀ, ਤੇ ਅੱਜ ਇੱਕ ਜਿੱਦਾਂ ਕਹਿ ਲਓ ਇਹਨੂੰ ਲੋਕ ਆ ਕੇ ਪੁੱਛਦੇ ਆ ਵੀ ਅਸੀਂ ਫੰਕਸ਼ਨ ਤੇ ਕੀ ਪਾਈਏ, ਐਡਵਾਈਜ਼ ਲੈਂਦੇ ਆ, ਹਨਾ, ਕਸਟਮਰ ਕਸਟਮਾਈਜ਼ ਕਰਕੇ ਦਿੰਦੀ ਆ ਲੋਕਾਂ ਨੂੰ ਵੀ ਇੱਦਾਂ ਨਹੀਂ ਤੁਸੀਂ ਇੱਦਾਂ ਪਾਓ, ਹਨਾ।
<laughs> ਹੂੰ। ਹਾਂ।